ਲੈ ਵੀ ਪੰਜਾਬ ਵਾਲਿਓ ਅਸੀਂ ਆਏ ਵਾ ਯੂਪੀ ਚ ਖਲਾੜਿਆਂ ਤੇ ਅਸੀਂ ਦੇਖਣ ਆਏ ਕਿਵੇਂ ਗੁੜ ਤੇ ਸ਼ੱਕਰ ਇਹ ਤਿਆਰ ਹੁੰਦਾ ਤੇ ਦਿਖਾਉਣੇ ਤੁਹਾਨੂੰ ਅੱਜ ਵੀ ਇੰਨਾ ਖਲਾੜਿਆਂ ਦੇ ਗੁੜ ਤੇ ਸ਼ੱਕਰ ਜਿਹੜਾ ਸਾਡੇ ਪਿੰਡਾਂ ਚ ਟਰਾਲੀਆਂ ਤੇ ਵਿਕਦਾ ਹੈ ਸ਼ਹਿਰਾਂ ਚ ਬਜ਼ਾਰਾਂ ਚ ਦੇਖ ਪਿੱਕਦਾ ਆਹ ਦੇਖੋ ਆਹ ਪਿਆ ਚਿੱਟੀ ਬਰਫੀ ਦੀ ਸ਼ੱਕਰ ਸੋ ਦੇਖੀ ਜਾਓ ਬਾਈ ਤੁਹਾਨੂੰ ਦਿਖਾਵਾਂਗੇ ਸਾਰੀ ਵੀਡੀਓ ਦੇਖੋ ਵੀ ਕਿਵੇਂ ਇਹ ਇੱਕ ਤਰ੍ਹਾਂ ਦਾ ਨਹੀਂ 10 ਤਰ੍ਹਾਂ ਦਾ ਇਹ ਚ ਕੈਮੀਕਲ ਜ਼ਹਿਰਾਂ ਬਖਰੀਆਂ ਬਖਰੀਆਂ ਵਰਤੀਆਂ ਜਾਂਦੀਆਂ ਨੇ ਜਿਹੜੀਆਂ ਬਹੁਤ ਵੱਡੇ ਪੱਧਰ ਤੇ ਸਿਹਤ ਨੂੰ ਨੁਕਸਾਨ ਕਰਦੀਆਂ ਨੇ ਅਸੀਂ ਇਹਨਾਂ ਨੂੰ ਪੁੱਛਿਆ ਮੈਂ ਕਿ ਤੁਸੀਂ ਆਪਣੇ ਘਰ ਤੇ ਸ਼ੱਕਰ ਦੀ ਬਣਾਈ ਹੋਈ ਚਾਹ ਪੀਂਦੇ ਆ ਕਹਿੰਦੇ ਨਾ ਮੈਂ ਕਿਉਂ ਕਹਿੰਦੇ ਸਾਨੂੰ ਪਤਾ ਅਸੀਂ ਬਣਾਇਆ ਹੈ ਵੀ ਇਹ ਚ ਕੀ ਕੁਝ ਪਾਇਆ ਹੋਇਆ ਹੈ ਪਰ ਆਪਣੇ ਆਮ ਹੀ ਇਹ ਵਿਕਦਾ ਤੇ ਆ ਜਿਹੜੇ ਫੂਡ ਸੇਫਟੀ ਵਾਲੇ ਅਧਿਕਾਰੀ ਆ ਕੋਈ ਸੈਂਪਲ ਨਹੀਂ ਭਰਦੇ ਦੁਕਾਨਾਂ ਤੇ ਜਾ ਕੇ ਘੁਟਰਾਲੀਆਂ ਫਿਰਦੇ ਉਹਨਾਂ ਦਾ ਸੈਂਪਲ ਨਹੀਂ ਭਰਦੇ ਜੇ ਭਰਦੇ ਆ ਆਓ ਚੱਕੋ ਉਹ ਸਿਰਤੀ ਨਾ ਉਹਨੇ ਚੱਕ ਕੇ ਆਪਣਾ ਬੱਠਾ ਭਰ ਕੇ ਖੰਡ ਦਾ ਠੋਕਿਆ ਹੁਣ ਆਹ ਹਰਾਲ ਫਾਫਾ ਦੇ ਹੱਥ ਚ ਇਹ ਡੈਕੋਲੇਟ ਗੋਲਡ ਪਾਪੜੀ ਆ ਇਹ ਇਹਨੂੰ ਗੂਗਲ ਤੇ ਸਰਚ ਮਾਰਿਓ ਤੁਹਾਨੂੰ ਪਤਾ ਲੱਗੂ ਕਿ ਕਿੰਨਾ ਖਤਰਨਾਕ ਅਸਰ ਸਾਡੇ ਸਰੀਰ ਤੇ ਪਾਉਂਦੀ ਆ ਨਰਵ ਸਿਸਟਮ ਸਾਡਾ ਕਿਵੇਂ ਕਮਜ਼ੋਰ ਕਰਦੀ ਆਓ ਚੱਕੋ ਸਿਰਤੀਆਂ ਨਾ ਚਾਰ ਪੰਜ ਡਲੀਆਂ ਉਹਨੇ ਕੱਢ ਕੇ ਉਹਦੇ ਵਿੱਚੋਂ ਹੋਰ ਵੀ ਸਿੱਟੂਗਾ ਉਰਲੇ ਪਾਸੇ ਵੀ ਸਿੱਟੂਗਾ ਸੋ ਸਾਡੇ ਜਿਹੜੇ ਫੂਡ ਸੇਫਟੀ ਨਾਲ ਸੁੱਤੇ ਪਏ ਆ ਇਹ ਸੈਂਪਲ ਦੀ ਗੱਲ ਕਰਦਾ ਕੋਈ ਸੈਂਪਲ ਨਹੀਂ ਭਰਨਾ ਜੇ ਭਰ ਲਿਆ ਤਾਂ ਰਲ ਮਿਲ ਕੇ ਪਾਸ ਕਰ ਦਿੰਦੇ ਆ ਉਹ ਚੱਕ ਉਹਲੇ ਪਾਸੇ ਚੱਕ ਕੇ ਉਹ ਸੜਤੀਆਂ ਉਹ ਚੱਕ ਉਹ ਸੜਤੀਆਂ ਉਹ ਦੇਖ ਲਓ ਸੋ ਆ ਹੁਣ ਅੱਗੇ ਆ ਜੋ ਆ ਹੁਣ ਇਹ ਆ ਜਿਹੜੀ ਲੀਰ ਜੀ ਨੇ ਉਹ ਡਬੋ ਕੇ ਕੱਢ ਲਈ ਹਰੀ ਜੀ ਬਾਲਟੀ ਦੇ ਵਿੱਚੋਂ ਹਰੀ ਦੀ ਬਾਲਟੀ ਜੀ ਪਿਆ ਰਿੰਡ ਦਾ ਤੇਲ ਆਮ ਤੌਰ ਤੇ ਸਰੋਂ ਦਾ ਤੇਲ ਵਰਤੇ ਜਾਂਦਾ ਪਰ ਇਹ ਰਿੰਡ ਦਾ ਤੇਲ ਵਰਤੇ ਰਿੰਡ ਦਾ ਤੇਲ ਵਰਤੇ ਜਾਂਦਾ ਸਾਬਣ ਬਣਾਉਣ ਲਈ ਲੀੜੇ ਤੋਂ ਨਾਲੀ ਪਰ ਇਹ ਗੁੜ ਤੇ ਸ਼ੱਕਰ ਚ ਪਾਉਂਦੇ ਆ ਪ੍ਰਭੂ ਰਿੰਡ ਦਾ ਤੇਲ ਆਹ ਨਗਰ ਤੁਹਾਨੂੰ ਦਿਖਾਉਨੇ ਆ। ਆਓ ਚੱਕੋ ਨੇ ਉਹ ਠੋਕਿਆ ਢੱਕਾ ਲਵੇੜ ਕੇ। ਡਬੇ ਚੋਂ ਆਪਣੀਆਂ ਬੁੜੀਆਂ ਕਹਿਦੀਆਂ ਭਾਈ ਲਾਲ ਜਾ ਗੁੜ ਪਾ ਦਿਓ। ਆਹ ਲਾਲ ਗੁੜ ਆ ਕੈਮੀਕਲ ਨਾਲ ਬਣਦਾ ਭਾਈ। ਇਹ ਦੇਖ ਲਓ। ਅੱਗੇ ਆ ਜਾਓ। ਜਿਵੇਂ ਆਪਾਂ ਜੂਰੀਆ ਸਿਰਦਿਆਂ ਛਾਣਾ ਦਿੰਨੇ ਆ। ਆਹ ਸ਼ੱਕਰ ਤੇ ਛਾਣਾ ਦੇਈ ਜਾਂਦੇ ਆ। ਸੋ ਇਹ ਸੋਡਾ ਤੇ ਮਠਾ ਸੋਡਾ ਨਹੀਂ ਕਸ਼ਟਕ ਸੋਡਾ ਜਿਹੜਾ ਕੱਪੜੇ ਧੋਣ ਲਈ ਵਰਤਿਆ ਜਾਂਦਾ। ਆ ਦੇਖੋ ਕਿੰਨੇ ਤਰ੍ਹਾਂ ਦਾ ਇਹ ਕੈਮੀਕਲ ਤੇ ਜ਼ਹਿਰ ਪਾ ਕੇ ਇਹ ਗੁੜ ਤੇ ਸ਼ੱਕਰ ਪੰਜਾਬ ਟਰੱਕਾਂ ਟਰੱਕ ਭਰ ਕੇ ਵੇਕਣਾਉਂਦਾ ਇਹ ਇਹ ਕੀ ਆਇਆ ਹੈ ਇਹ ਕੈਮੀਕਲ ਹੈ ਇਹ ਕੈਮੀਕਲ ਆਉਣ ਵਾਲਾ ਹੈ ਇਹ ਵੀ ਪਾਉਣਾ ਹੈ ਬੱਚਾ ਇਹ ਚਿੰਨੀ ਵਾਲਾ ਕੈਮੀਕਲ ਹੈ